ਸਤਿ ਸ਼੍ਰੀ ਅਕਾਲ ਦੋਸਤੋ, Swag Punjab TV YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ।
ਦੀ ਹੱਡੀ ਬਣ ਜਾਣਗੇ, ਸਾਡੇ ਨੱਕ ਦਮ ਕਰਨਗੇ, ਆਪਣੀਆਂ ਮੰਗਾਂ ਆਪਣੇ ਮੁੱਦਿਆਂ ਤੇ ਖੜਨਗੇ, ਲੜਨਗੇ, ਸੰਘਰਸ਼ ਕਰਨਗੇ ਤੇ ਮਨਵਾ ਲੈਣਗੇ।
ਇਸ ਵੇਲੇ ਦਾ ਤਾਜ਼ਾ ਅਪਡੇਟ ਖਾਸ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਕੁਝ ਦਿਨ ਪਹਿਲਾਂ ਸਮਾਣੇ ਦੇ ਵਿੱਚ ਇੱਕ ਘਟਨਾ ਵਾਪਰੀ ਸੀ, ਤਾਂ ਉਸ ਨੂੰ ਚੱਲਦੇ ਹੋਏ ਲੱਖੇ ਸਿਧਾਣੇ ਨੇ ਇੱਕ ਇਕੱਠ ਦੇ ਵਿੱਚ ਇੱਕ ਭਾਸ਼ਣ ਦਿੱਤਾ ਅਤੇ ਉੱਥੇ ਬਹੁਤ ਸਾਰੇ ਲੋਕ ਵੀ ਇਕੱਠੇ ਹੋਏ।
ਜੋ ਲੋਕ ਹੀ ਨਖੇੜਤੇ, ਲੋਕ ਹੀ ਦੂਰ ਕਰਤੇ ਜਥੇਬੰਦੀਆਂ ਤੋਂ, ਬਦਨਾਮ ਕਰਦੇ ਜਥੇਬੰਦੀਆਂ ਵਾਲਿਆਂ ਨੂੰ ਵੀ ਉਹਦਾ ਪੈਸਾ ਖਾ ਜਾਂਦੇ ਆ ਜੀ। ਇਹ ਸਾਰਾ ਮਾਹੌਲ ਸਿਰਜਣ ਦੇ ਵਿੱਚ ਉਹਦਾ ਪੂਰਾ ਜ਼ੋਰ ਆ।
ਤੁਹਾਡਾ ਇਸ ਸਭ ਦੇ ਬਾਰੇ ਕੀ ਕਹਿਣਾ ਹੈ?
ਹਰ ਥਾਂ ਦੇ ਉੱਤੇ ਮੁੱਖ ਮੰਤਰੀ ਜਿੱਥੇ ਵੀ ਜਾਂਦਾ ਬਿਆਨ ਦਿੰਦਾ ਕਿ ਬਿਨਾਂ ਗੱਲ ਤੋਂ ਰੌਲਾ ਪਾਉਂਦੇ ਆ।
ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਨਾ ਅਤੇ ਆਓ ਦੇਖੋ ਇਹ ਵੀਡੀਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਲਾਈਕ ਕਰਨਾ ਨਾ ਭੁੱਲਣਾ।
ਸੋ ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਸ਼ਹਿਰ ਵਾਸੀਆਂ ਨੂੰ ਵੀ ਭਰਾਵੋ ਦੀ ਹੱਡੀ ਬਣ ਜਾਣਗੇ, ਸਾਡੇ ਨੱਕ ਦਮ ਕਰਨਗੇ, ਆਪਣੀਆਂ ਮੰਗਾਂ ਆਪਣੇ ਮੁੱਦਿਆਂ ਤੇ ਖੜਨਗੇ, ਲੜਨਗੇ, ਸੰਘਰਸ਼ ਕਰਨਗੇ ਤੇ ਮਨਵਾ ਲੈਣਗੇ। ਜੋ ਲੋਕ ਹੀ ਨਖੇੜਤੇ, ਲੋਕ ਹੀ ਦੂਰ ਕਰਤੇ ਜਥੇਬੰਦੀਆਂ ਤੋਂ, ਬਦਨਾਮ ਕਰਦੇ ਜਥੇਬੰਦੀਆਂ ਵਾਲਿਆਂ ਨੂੰ ਵੀ ਉਹਦਾ ਪੈਸਾ ਖਾ ਜਾਂਦੇ ਆ ਜੀ। ਇਹ ਸਾਰਾ ਮਾਹੌਲ ਸਿਰਜਣ ਦੇ ਵਿੱਚ ਉਹਦਾ ਪੂਰਾ ਜ਼ੋਰ ਆ। ਹਰ ਥਾਂ ਦੇ ਉੱਤੇ ਮੁੱਖ ਮੰਤਰੀ ਜਿੱਥੇ ਵੀ ਜਾਂਦਾ ਬਿਆਨ ਦਿੰਦਾ ਕਿ ਬਿਨਾਂ ਗੱਲ ਤੋਂ ਰੌਲਾ ਪਾਉਂਦੇ ਆ। ਸੋ ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਸ਼ਹਿਰ ਵਾਸੀਆਂ ਨੂੰ ਵੀ ਭਰਾਵੋ, ਜਿਵੇਂ ਸਾਡੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ ਜਥੇਬੰਦੀਆਂ ਹੈਗੀਆਂ, ਸ਼ਹਿਰਾਂ ਦੇ ਵਿੱਚ ਵੀ ਤੁਹਾਡਾ ਜਥੇਬੰਦਕ ਢਾਂਚਾ ਹੋਣਾ ਬਹੁਤ ਜ਼ਰੂਰੀ ਹੈ। ਮਤ ਕੋਈ ਉਮੀਦ ਰੱਖਿਓ ਵੀ ਇੱਥੇ ਕੋਈ ਕੱਲ ਨੂੰ ਹੋਰ ਧਿਰ ਦੀ ਸਰਕਾਰ ਬਣ ਗਈ, ਕੋਈ ਤੁਹਾਡੇ ਨਾਲ ਇਨਸਾਫ ਹੋ ਜਾਊਗਾ, ਬਹੁਤ ਵੱਡਾ ਭੁਲੇਖਾ ਹੈ। ਬਾਦਲ ਸਰਕਾਰ ਵੇਲੇ ਜਦੋਂ ਬਾਦਲਾਂ ਦੀ ਤੇ ਬੀਜੇਪੀ ਦੀ ਸਰਕਾਰ ਸੀਗੀ, ਬਾਦਲਾਂ ਦੀਆਂ ਬੱਸਾਂ ਨੇ ਕਿੰਨੇ ਬੰਦੇ ਦੇਣੇ ਆ। ਉਦੋਂ ਕਾਂਗਰਸੀ ਤੇ ਬੌਕਰ ਵਾਲੇ ਸਾਡੇ ਚਾਹੀ ਧਰਨੇ 'ਚ ਬੈਠੇ ਹੁੰਦੇ ਸੀ। ਅੱਜ ਤੁਹਾਡੇ ਕੋਲ ਬੀਜੇਪੀ ਵਾਲੇ ਵੀ ਬੈਠਣਗੇ ਆ ਕੇ, ਕਾਂਗਰਸੀ ਵੀ ਬੈਠਣਗੇ, ਅਕਾਲੀ ਵੀ ਬੈਠਣਗੇ, ਬੌਕਰ ਵਾਲੇ ਨਹੀਂ ਹੋਣਗੇ। ਜਿੱਦਾਂ ਇਹਨਾਂ ਚੋਂ ਕੋਈ ਹੋਰ ਆ ਗਿਆ ਉੱਥੇ, ਬੌਕਰ ਵਾਲੇ ਵਿਰੋਧੀ ਧਿਰ 'ਚ ਬੈਠੇ ਹੋਏ, ਉਹਦੇ ਭਗਵੰਤ ਤੁਹਾਡੇ ਕੋਲ ਬੈਠਾ ਹੋਊ, ਜੜਾ ਮਾਜਰਾ ਤੁਹਾਡੇ ਕੋਲ ਬੈਠਾ ਹੋਊਗਾ। ਸੋ ਇਹ ਭੁਲੇਖਾ ਕੱਢੋ, ਪਾਰਟੀਆਂ ਦੇ ਭਗਤ ਬਣਨੇ ਛੱਡੋ, ਬੰਦਿਆਂ ਦੇ ਭਗਤੀ ਛੱਡ ਦਿਓ। ਅਸੀਂ ਉਹਦੇ ਨਾਲ ਐ, ਅਸੀਂ ਇਹਦੇ ਨਾਲ ਐ, ਅਸੀਂ ਉਹ ਧੜੇ ਨਾਲ ਐ, ਅਸੀਂ ਆਹ ਧੜੇ ਨਾਲ ਐ। ਤੁਸੀਂ ਕਹੋ ਅਸੀਂ ਪੰਜਾਬ ਨਾਲ ਐ, ਅਸੀਂ ਲੋਕਾਂ ਨਾਲ ਐ, ਅਸੀਂ ਧੱਕੇ ਦੇ ਖਿਲਾਫ ਆ, ਅਸੀਂ ਜ਼ੁਲਮ ਦੇ ਖਿਲਾਫ ਆ, ਮਜ਼ਲੂਮਾਂ ਨਾਲ ਆ। ਪਿਛਲੇ 1 ਸਾਲ ਦੇ ਵਿੱਚ Punjab ਦੇ ਅੰਦਰ 40 ਨੌਜਵਾਨ ਮੁੰਡੇ ਝੂਠੇ ਪੁਲਿਸ ਮੁਕਾਬਲੇ 'ਚ ਮਾਰ ਦਿੱਤੇ ਗਏ ਆ। ਸੈਂਕੜੇ Punjab ਦੇ ਵਿੱਚ ਮੌਤਾਂ ਪੁਲਿਸ ਹਿਰਾਸਤਾਂ ਦੇ ਵਿੱਚ ਹੋ ਚੁੱਕੀਆਂ ਨੇ, ਜਿੱਥੇ ਥਾਂ ਥਾਂ ਤੇ ਧਰਨੇ ਵੀ ਲੱਗ ਰਹੇ ਆ, ਇਲਜ਼ਾਮ ਵੀ ਲੱਗ ਰਹੇ ਆ। ਕੋਈ ਸੁਣਵਾਈ ਹੈਗੀ ਆ? ਕਿਉਂ ਨਹੀਂ ਹੈਗੀ? ਕਿਉਂਕਿ ਆਪਾਂ ਇੱਕ ਨਹੀਂ ਹੈਗੇ। ਜੇ ਕਿਸਾਨ ਦਾ ਮਸਲਾ ਨਹੀਂ, ਇਹ ਕਿਸਾਨ ਦੇਖਣਗੇ, ਸ਼ਹਿਰ ਦਾ ਮਸਲਾ ਸ਼ਹਿਰੀ ਦੇਖਣਗੇ, ਮਜ਼ਦੂਰਾਂ ਦਾ ਮਸਲਾ ਮਜ਼ਦੂਰ ਦੇਖਣਗੇ। ਇਹ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ, ਇੱਕ ਹੋਣਾ ਪੈਣਾ। ਜੇ ਆਪਾਂ ਚਾਹੁੰਦੇ ਆ ਕਿ ਸਾਡੇ ਲਈ ਆਹ ਜਿਹੜੀਆਂ ਇਹ ਤਾਂ ਹੋਣਾ ਕੰਮ, ਇਹ ਭੁਲੇਖਾ ਕੱਢ ਦਿਓ। ਇਹ ਜਿਹੜਾ ਕੰਮ ਸ਼ੁਰੂ ਹੋ ਗਿਆ ਰੁਕਣਾ ਨਹੀਂ ਹੈਗਾ। ਜਦੋਂ ਤੁਸੀਂ ਦੇਖ ਲਿਓ, ਆਪਾਂ ਫੇਰ ਉਹੀ ਝੰਡੇ ਡੰਡਾ ਪਾ ਲੈਣਾ ਆ ਕੇ, ਅਸੀਂ ਫਿਰ ਪਾਰਟੀਆਂ ਮਗਰ ਧੜਿਆਂ ਮਗਰ ਤੁਰ ਪੈਣਾ।
ਸੋ ਤੁਰਨਾ ਦਾ ਮੇਰੀ ਇੰਨੀ ਕੁ ਬੇਨਤੀ ਹੈ ਕਿ ਇਕੱਠੇ ਹੋ ਕੇ ਪੰਜਾਬ ਦੇ ਮੁੱਦਿਆਂ ਤੇ ਆਪਣੇ ਲੋਕਾਂ ਨਾਲ, ਚਾਹੇ ਸਾਡੇ ਹਿੰਦੂ ਭਰਾ ਨਾਲ ਧੱਕਾ ਹੁੰਦਾ, ਚਾਹੇ ਕਿਸੇ ਮੁਸਲਮਾਨ ਨਾਲ ਹੁੰਦਾ, ਚਾਹੇ ਸਿੱਖਾਂ ਨਾਲ ਹੁੰਦਾ, ਕਿਸੇ ਨਾਲ ਵੀ ਹੁੰਦਾ, ਸਾਡਾ ਫਰਜ਼ ਬਣਦਾ ਬਾਈ ਜਿੰਨਾ ਅਸੀਂ ਆਪਣਾ ਯੋਗਦਾਨ ਪਾ ਸਕਦੇ ਹਾਂ ਸਾਨੂੰ ਪਾਉਣ ਦੀ ਲੋੜ ਹੈ। 2020 ਦੇ ਵਿੱਚ ਜੋ ਕਿਸਾਨੀ ਮੋਰਚਾ ਲੱਗਿਆ ਬਠਿੰਡੇ ਦੇ ਵਿੱਚ, ਅਸੀਂ ਰਿਲਾਇੰਸ ਮਾਰਕੀਟ ਰੋਕ ਲਈ। ਰਿਲਾਇੰਸ ਮਾਰਕੀਟ ਦੀ ਇੱਕ ਦਿਨ ਦੀ ਸੇਲ 60 ਲੱਖ ਰੁਪਇਆ ਸੀ। ਅਸੀਂ 10 ਦਿਨ ਰੋਕੀ ਰੱਖੀ। ਉਸ ਤੋਂ ਬਾਅਦ ਸਾਡੇ ਬਠਿੰਡੇ ਦੇ ਵਿੱਚ ਮਾਲ ਰੋਡ ਆ, ਧੋਬੀ ਬਾਜ਼ਾਰ ਹੈ। ਮੈਂ ਧੋਬੀ ਬਾਜ਼ਾਰ 'ਚ ਵਗ ਗਿਆ, ਸ਼ਹਿਰਾਂ ਵਾਲੇ ਇਕੱਠੇ ਕਰ ਲਏ। ਮੈਂ ਕਿਹਾ ਵੀ ਅਸੀਂ ਉੱਥੇ 10 ਦਿਨ ਹੋ ਗਏ ਰਿਲਾਇੰਸ ਮਾਰਕੀਟ ਰੋਕੀ ਹੋਈ ਆ, ਤੁਸੀਂ ਪਹੁੰਚਿਆ ਕਰੋ, ਅਸੀਂ ਰਾਤ ਨੂੰ ਦਿਨੇ ਉੱਥੇ ਹੀ ਹੁੰਦੇ ਆ। ਕਹਿੰਦੇ ਬਾਈ ਸਾਡਾ ਇਹ ਨਹੀਂ ਕੰਮ ਹੈਗਾ। ਮੈਂ ਕਿਹਾ ਮੈਨੂੰ ਜਵਾਬ ਦਿਓ, 60 ਲੱਖ ਰੁਪਈਆ ਜਿਹੜਾ ਇੱਕੋ ਦੁਕਾਨ ਤੇ ਇੱਕੋ ਰਿਲਾਇੰਸ ਮਾਰਕੀਟ ਦੇ ਵਿੱਚ ਜਾਂਦਾ ਸੀਗਾ ਰੋਜ਼ ਦਾ, ਸਾਰਾ ਸਮਾਨ ਇੱਕੋ ਥਾਂ ਤੋਂ ਮਿਲ ਜਾਂਦਾ, ਉਹ 60 ਲੱਖ ਰੁਪਈਆ ਪੂਰੇ ਬਾਜ਼ਾਰ 'ਚ ਘੁੰਮਿਆ। ਕਿਤੋਂ ਬੂਟ ਲਏ ਕਿਸੇ ਨੇ, ਕਿਸੇ ਨੇ ਕੋਈ ਕਰਿਆਨੇ ਦਾ ਸਮਾਨ ਲਿਆ, ਕਿਸੇ ਨੇ ਕੋਈ ਹੋਰ ਸਮਾਨ ਖਰੀਦਿਆ, ਵੱਖ-ਵੱਖ ਦੁਕਾਨਾਂ ਦੇ ਸਮਾਨ ਗਿਆ। ਪਰ ਤੁਸੀਂ ਫੇਰ ਵੀ ਕਹਿੰਦੇ ਆ ਕਿ ਸਾਡਾ ਕੰਮ ਨਹੀਂ ਹੈਗਾ। ਹੁਣ ਤੁਸੀਂ ਮੈਨੂੰ ਗੱਲ ਦਾ ਜਵਾਬ ਦਿਓ, ਜਿਹੜੇ ਕਿਸਾਨ ਮੋਰਚਾ ਲੈ ਕੇ ਆਏ ਆ ਉਹ ਇਕੱਲਾ ਮਸਲਾ ਕਿਸਾਨੀ ਦਾ ਸੀ? ਜਿਹੜੇ ਕਾਲੇ ਕਾਨੂੰਨ ਲੈ ਕੇ ਆ ਰਹੇ ਆ, ਜਿੰਨੇ ਵੱਡੇ ਵੱਡੇ ਮਾਲ ਖੁੱਲ ਗਏ, ਜਿੰਨੇ ਆਨਲਾਈਨ ਘਰਾਂ ਸਮਾਨ ਆਉਣ ਲੱਗ ਗਿਆ, ਨੁਕਸਾਨ ਕਿਹਨੂੰ ਹੋਇਆ? ਸਭ ਛੋਟਾ ਦੁਕਾਨਦਾਰ ਮਾਰਿਆ ਗਿਆ, ਛੋਟਾ ਵਪਾਰੀ ਮਾਰਿਆ ਗਿਆ। ਸੋ ਇਸ ਕਰਕੇ ਮੈਂ ਗੱਲ ਤੁਹਾਨੂੰ ਤਾਂ ਸੁਣਾਈ ਹੈ ਕਿ ਇਹ ਮੁੱਦੇ ਸਾਡੇ ਸਭ ਦੇ ਸਾਂਝੇ ਹੈ। ਜਦੋਂ ਵੀ ਕੋਈ ਮਸਲਾ ਉੱਠਦਾ, ਸਾਰੇ ਇਕੱਠੇ ਹੋ ਜਾਇਆ ਕਰੋ। ਅਸੀਂ ਤੁਹਾਨੂੰ ਵਿਸ਼ਵਾਸ ਇਹ ਦਿਵਾਉਂਦੇ ਆ ਭਾਈ, ਉਹਦੇ ਵੀ ਅਸੀਂ, ਮੈਂ ਤੇ ਬਾਈ ਅਮਤੋਜ ਬੈਠਾ ਸੀ, ਆ ਕੇ ਗਏ ਸੀ, ਉਹਦੇ ਵੀ ਤੁਹਾਨੂੰ ਇਹੀ ਗੱਲ ਕਹੀ ਸੀ ਕਿ ਜੇ ਤੁਸੀਂ ਜਿਹੋ ਜਿਹਾ ਵੀ ਮੋਰਚਾ ਲਾਓਗੇ, ਹਾਈਵੇ ਜਾਮ ਕਰਨਾ, ਕਿਸੇ ਦਾ ਘਿਰਾਓ ਕਰਨਾ, ਅਸੀਂ ਤੁਹਾਡੇ ਨਾਲ ਅੱਗੇ ਹੋ ਕੇ ਲੜਾਂਗੇ। ਅਸੀਂ ਅੱਜ ਵੀ ਕਹਿੰਦੇ ਆ ਵੀ ਘੱਟੋ ਘੱਟ ਤੁਸੀਂ ਇੱਕ ਕਮੇਟੀ ਬਣਾਓ, ਕੋਈ ਸ਼ਹਿਰ ਦੇ ਬੰਦੇ ਲੋਕਲ ਲਓ, ਕੋਈ ਪਰਿਵਾਰਾਂ ਦੇ ਬੰਦੇ ਲੈ ਲਓ, ਕੋਈ ਤੁਹਾਡੇ ਇਲਾਕੇ ਦੀਆਂ ਜਥੇਬੰਦੀਆਂ ਬੈਠੀਆਂ ਨੇ, ਲੜਨ ਵਾਲੀਆਂ ਧਿਰਾਂ ਬੈਠੀਆਂ, ਉਹਨਾਂ ਨੂੰ ਨਾਲ ਲੈ ਲਓ। ਇੱਕ ਕਮੇਟੀ ਬਣਾ ਕੇ, ਇੱਕ ਟੀਮ ਬਣਾ ਕੇ ਉਹਦੇ ਰਾਹੀਂ ਤੁਸੀਂ ਅਗਲਾ ਜਿਹੜਾ ਸੰਘਰਸ਼ ਆ ਉਹ ਉਲੀਕੋ। ਹੋ ਸਕਦਾ ਆਪਾਂ ਜੇ ਨਾ ਹੀ ਕੋਈ ਹੱਲ ਹੁੰਦਾ, ਹਾਈਵੇ ਜਾਮ ਕਰਨਾ ਪੈਂਦਾ, ਐਸਐਸਪੀ ਦਫ਼ਤਰ ਦਾ ਘਿਰਾਓ ਕਰਨਾ ਪੈਂਦਾ, ਡੀਸੀ ਦਫ਼ਤਰ ਦਾ ਘਿਰਾਓ ਕਰਨਾ ਪੈਂਦਾ, ਜਾਂ ਕੋਈ ਵੀ ਆਪਾਂ ਨੂੰ ਅਗਲਾ ਜਿਹੜਾ ਕਦਮ ਚੱਕਣਾ ਪੈਂਦਾ, ਉਹਦੇ ਲਈ ਜਿਹੜੀ ਵੀ ਕਮੇਟੀ ਬਣਾ ਕੇ ਜੇ ਲੜੋਗੇ ਸੰਘਰਸ਼ ਤਾਂ ਸੌਖੇ ਤਰੀਕੇ ਨਾਲ ਆਪਾਂ ਉਹਨੂੰ ਉਲੀਕ ਸਕਦੇ ਆ, ਯੋਜਨਾਬੱਧ ਤਰੀਕੇ ਨਾਲ ਉਹਨੂੰ ਸਿਰੇ ਚੜਾ ਸਕਦੇ ਆ ਤੇ ਆਪਾਂ ਇਨਸਾਫ ਤੱਕ ਜਿਹੜਾ ਇਹਨਾਂ ਬੱਚਿਆਂ ਨੂੰ, ਇਹਨਾਂ ਦੇ ਪਰਿਵਾਰਾਂ ਨੂੰ, ਦੇਖੋ ਬੱਚੇ ਤਾਂ ਮੁੜਨੇ ਨਹੀਂ ਤੇ ਆਪਾਂ ਨੂੰ ਪਤਾ, ਪਰ ਆਪਾਂ ਚਾਹੁੰਦੇ ਆ ਵੀ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਦੰਦ ਲਾਉਂਦੀਆਂ ਮੌਤਾਂ ਆ, ਟਿੱਪਰਾਂ ਵਾਲੇ ਸ਼ਰੇਆਮ ਫਿਰਦੇ ਆ, ਹਲੇ ਵੀ ਕੋਈ ਪਰਵਾਹ ਨਹੀਂ। ਬਹੁਤ ਉੱਚਾ ਬੈਠਾ ਹੁੰਦਾ ਬੰਦਾ, ਉਹ ਥੱਲੇ ਫਿਰਦੇ ਬੰਦਿਆਂ ਨੂੰ ਕੀੜੇ ਮਕੌੜੇ ਸਮਝਦੇ ਆ। ਕੋਈ ਮੋਟਰਸਾਈਕਲ ਤੇ ਜਾਂਦਾ, ਕੋਈ ਗੱਡੀ ਤੇ ਜਾਂਦਾ, ਉਹਨਾਂ ਨੂੰ ਐਂ ਲੱਗਦਾ ਵੀ ਬੰਦੇ ਕੀੜੇ ਫਿਰਦੇ ਆ, ਦੌੜ ਕੇ ਲੰਘ ਜਾਂਦੇ ਆ, ਫੇਟ ਮਾਰਦੇ ਆ, ਸਾਈਡ ਨਹੀਂ ਦਿੰਦੇ। ਆਪਾਂ ਰੋਜ਼ ਹੀ ਦੇਖਦੇ ਆ ਘਟਨਾਵਾਂ, ਰੋਜ਼ ਕਿੰਨੇ ਕਿੰਨੇ ਬੰਦੇ, ਨੌਜਵਾਨ ਮੁੰਡੇ, ਬੱਚੇ, ਬਜ਼ੁਰਗ, ਮਾਵਾਂ, ਭੈਣਾਂ, ਕਿੰਨੇ ਲੋਕ ਸਾਡੇ Punjab ਦੇ ਵਿੱਚ ਸੜਕਾਂ ਦੇ ਵਿੱਚ ਹਾਦਸਿਆਂ 'ਚ ਮਾਰੇ ਜਾਂਦੇ ਆ। ਜੇ ਇਹਨੂੰ ਨੱਥ ਪਾਉਣੀ ਆ ਭਰਾਵੋ, ਤਾਂ ਇਹ ਮਸਲੇ ਦਾ ਪੱਕਾ ਹੱਲ ਹੋਣਾ ਚਾਹੀਦਾ ਹੈ। ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦੀਆਂ ਜ਼ਿੰਦਗੀਆਂ ਨਾ ਜਾਣ, ਕਿਸੇ ਦੇ ਪਰਿਵਾਰ ਮਗਰ ਨਾ ਰੁਲਣ। ਸਾਡੀ ਦਿਲੋਂ ਹਮਦਰਦੀ ਇਹਨਾਂ ਪਰਿਵਾਰਾਂ ਦੇ ਨਾਲ ਹੈ, ਤੁਹਾਡੇ ਨਾਲ ਹੈ। ਜਿਹੜਾ ਵੀ ਸੰਘਰਸ਼ ਤੁਸੀਂ ਅੱਗੇ ਲੀਕੋਗੇ, ਅਸੀਂ ਤੁਹਾਡੇ ਨਾਲ ਤਨੋਂ ਮਨੋਂ ਡਟ ਕੇ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।